ਇੱਕ ਸਮਾਂ ਐਸਾ ਵੀ ਆਇਆ ਕਿ bhimchand ਨੇ ਨਾ ਆਪਣਾ ਵਜ਼ੀਰ ਪਰਮਾਨੰਦ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਭੇਜਿਆ ਸ਼੍ਰੀ anandpur sahib, ਵੀ ਗੁਰੂ ਗੋਬਿੰਦ ਸਿੰਘ ਦੇ ਨਾਲ ਮਿਲਿਆ ਜਾਵੇ, ਵਿਚਾਰ ਕੀਤੀ ਜਾਵੇ। ਬੇਸ਼ੱਕ ਉੱਪਰੋਂ ਇਹ ਮਿਲਣ ਦੀ ਗੱਲ ਕਰਦਾ ਸੀ, ਪਰ ਅੰਦਰ ਇਹਦੇ ਕਪਟ ਸੀ। ਇਹ ਦੇਖਣਾ ਚਾਹੁੰਦਾ ਸੀ ਵੀ ਗੁਰੂ ਗੋਬਿੰਦ ਸਿੰਘ ਜੀ ਦੀ ਕਿੰਨੀ ਕੁ ਤਾਕਤ ਹੈ, ਕਿੰਨੀ ਉਹਦੇ ਕੋਲ ਫੌਜ ਹੈ। ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੂਰਬੀਰ ਯੋਧੇ ਬਹਾਦਰ ਜੰਗੀ ਜਰਨੈਲ ਪੈਦਾ ਕਰ ਰਹੇ ਸੀ। ਇਹਦੇ ਅੰਦਰੇ ਅੰਦਰ ਡਰ ਇਹਨੂੰ ਖਾਈ ਜਾਂਦਾ ਸੀ ਵੀ ਜੇ ਗੁਰੂ ਗੋਬਿੰਦ ਸਿੰਘ ਕੋਲ ਇੰਨੀ ਫੌਜ ਇਕੱਠੀ ਹੋ ਗਈ, ਪਤਾ ਨਹੀਂ ਪਹਾੜੀਆਂ ਦੇ ਉੱਤੇ ਸਾਡੇ ਉੱਤੇ ਹਮਲਾ ਕਰ ਲੈ ਤੇ ਸਾਡਾ ਰਾਜ ਭਾਗ ਨਾ ਕਿਤੇ ਜਿੱਤ ਲੈ। ਅੰਦਰੋਂ ਡਰ ਸੀ ਇਹਨੂੰ। ਇਹਨੇ ਆਪਣਾ ਵਜ਼ੀਰ ਪਰਮਾਨੰਦ ਸ਼੍ਰੀ anandpur sahib ਭੇਜਿਆ ਵੀ ਤੂੰ ਗੁਰੂ ਗੋਬਿੰਦ ਸਿੰਘ ਨਾਲ ਸਾਡੇ ਮੇਲ ਦਾ ਸਮਾਂ ਨਿਯਤ ਕਰਕੇ ਆ। ਹੁਣ ਪਰਮਾਨੰਦ ਸ਼੍ਰੀ anandpur sahib ਪਹੁੰਚਾ। ਇੱਧਰ ਜਦੋਂ ਪਰਮਾਨੰਦ ਨੇ ਰਾਜੇ bhimchand ਦੇ ਮਨ ਦੀ ਵਿਚਾਰ ਦੱਸੀ ਵੀ ਸਤਿਗੁਰੂ ਤੁਹਾਡੇ ਨਾਲ ਸਾਡਾ ਰਾਜਾ bhimchand ਮਿਲਣਾ ਚਾਹੁੰਦਾ ਹੈ। ਦਿਲਾਂ ਦੀਆਂ ਬੁੱਝਣ ਵਾਲੇ ਸਤਿਗੁਰੂ ਸਾਰਾ ਕੁਝ ਜਾਣਦੇ ਸੀ ਬੇਸ਼ੱਕ, ਪਰ ਫਿਰ ਵੀ ਪਰਮਾਨੰਦ ਨੂੰ ਕਹਿ ਦਿੱਤਾ ਕੋਈ ਨਹੀਂ, ਭੇਜ ਦਿਓ, ਜਦੋਂ ਮਰਜ਼ੀ ਆਉਣ, ਕੋਈ ਗੱਲ ਨਹੀਂ। ਸਮਾਂ ਨਿਰਧਾਰਤ ਕਰਕੇ ਪਰਮਾਨੰਦ ਫਿਰ ਆਪਣੇ ਪਹਾੜ ਦੇ ਵਿੱਚ ਰਾਜੇ bhimchand ਕੋਲ ਪਹੁੰਚ ਗਿਆ। bhimchand ਨੇ ਤਿਆਰੀ ਕੀਤੀ, ਕਲਗੀ ਇਹਨੇ ਲਾਈ, ਘੋੜੇ ਤੇ ਸੁੰਦਰ ਕਾਠੀ ਪਾਈ, ਤਿਆਰੀ ਕੀਤੀ, ਸੁੰਦਰ ਬਸਤਰ ਪਹਿਨੇ, ਕਈ ਤਰ੍ਹਾਂ ਦੇ ਸ਼ਿੰਗਾਰ ਕੀਤੇ। ਤੇ ਜਦੋਂ ਆਦਮ ਕੱਦ ਸ਼ੀਸ਼ੇ ਦੇ ਸਾਹਮਣੇ ਖੜਾ ਹੋਇਆ ਨਾ bhimchand, ਤੇ ਸੋਚਿਆ ਬਈ ਮੇਰੀ ਉਮਰ ਵੀ ਜ਼ਿਆਦਾ ਹੈ, ਗੋਬਿੰਦ ਸਿੰਘ ਦੀ ਉਮਰ ਵੀ ਥੋੜੀ ਹੈ, ਤੇ ਮੈਂ ਉਹਦੇ ਕੋਲ ਮੈਂ ਚੱਲ ਕੇ ਜਾਵਾਂਗਾ, ਲੋਕ ਕੀ ਕਹਿਣਗੇ, ਪਹਾੜ ਦਾ ਐਡਾ ਵੱਡਾ ਰਾਜਾ bhimchand ਤੇ ਉਹ ਇੱਕ ਛੋਟੀ ਜਿਹੀ ਉਮਰ ਦੇ ਗੁਰੂ ਕੋਲ ਗਿਆ ਚੱਲ ਕੇ। ਇਹ ਮਨ ਦੇ ਅੰਦਰ ਹੰਕਾਰ ਨੇ ਜਨਮ ਲੈ ਲਿਆ, ਹੰਕਾਰ ਆ ਗਿਆ। ਫਿਰ ਵੀ ਜਦੋਂ ਇਹ ਆਪਣੇ ਦਰਬਾਰ ਵਿੱਚ ਆਇਆ ਨਾ, ਉੱਥੇ ਸਾਰੇ ਵਜ਼ੀਰ ਇਕੱਠੇ, ਜਿਹਦੇ ਵਿੱਚ ਬੜਾ ਸਿਆਣਾ ਇੱਕ ਵਜ਼ੀਰ ਦੇਵੀ ਚੰਦ।
bhimchand ਨੇ ਦੇਵੀ ਚੰਦ ਨੂੰ ਮੁਖਾਤਬ ਹੋ ਕੇ ਕਿਹਾ, ਉਹ ਦੇਵੀ ਚੰਦਾ, ਭਲਾ ਮੈਂ ਕਿਹੋ ਜਿਹਾ ਲੱਗਦਾ? ਤੂੰ ਅੱਗੇ ਕਈ ਵਾਰ anandpur sahib ਗਿਆ, ਹੁਣ ਮੇਰੀ ਜਿਹੜੀ ਸ਼ਾਨ ਹੈ, ਮੇਰਾ ਜਿਹੜਾ ਇਹ ਸ਼ਿੰਗਾਰ ਹੈ, ਤੈਨੂੰ ਕਿਹੋ ਜਿਹਾ ਲੱਗਾ? ਕਿਉਂਕਿ ਮੈਂ ਗੋਬਿੰਦ ਸਿੰਘ ਨੂੰ ਮਿਲਣ ਚੱਲਿਆ, ਉਹਦੇ ਨਾਲੋਂ ਮੇਰਾ ਸ਼ਿੰਗਾਰ ਜ਼ਿਆਦਾ ਹੋਣਾ ਚਾਹੀਦਾ। ਉਹ ਇੱਕ ਪੀਰਾਂ ਫਕੀਰਾਂ ਦੀ ਗੱਦੀ ਹੈ, ਅਸੀਂ ਬਾਦਸ਼ਾਹ ਹੁੰਦੇ ਆ, ਅਸੀਂ ਰਾਜੇ ਹੁੰਦੇ ਆ, ਸਾਡਾ ਜਿਹੜਾ ਚੜ੍ਹਤ ਜ਼ਿਆਦਾ ਹੋਣੀ ਚਾਹੀਦੀ। ਦੇਵੀ ਚੰਦ ਕਹਿਣ ਲੱਗਾ, ਠੀਕ ਹੈ, ਤੁਸੀਂ ਰਾਜੇ ਹੋ, ਤੁਹਾਡੀ ਚੜ੍ਹਤ ਜ਼ਿਆਦਾ ਹੋਣੀ ਚਾਹੀਦੀ, ਸ਼ਾਨ ਜ਼ਿਆਦਾ ਹੋਣੀ ਚਾਹੀਦੀ ਹੈ, ਪਰ ਜੇ ਤੂੰ ਬਰਾਬਰੀ ਕਰਦਾ ਹੈ ਗੁਰੂ ਗੋਬਿੰਦ ਸਿੰਘ ਦੇ ਨਾਲ, ਆਪਣੀ ਸ਼ਾਨ ਦੀ ਤੁਲਨਾ ਕਰਨੀ ਚਾਹੁੰਦਾ, ਤੇ ਫਿਰ ਰਾਜਾ ਚੇਤੇ ਰੱਖੀਂ, ਗੁਰੂ ਗੋਬਿੰਦ ਸਿੰਘ ਦੀ ਸ਼ਾਨ ਦੀ ਬਰਾਬਰੀ ਕੋਈ ਕਰ ਹੀ ਨਹੀਂ ਸਕਦਾ, ਉਹਦੇ ਨੇੜੇ ਤੇੜੇ ਵੀ ਨਹੀਂ ਕੋਈ ਪਹੁੰਚ ਸਕਦਾ। bhimchand ਬੜਾ ਹੈਰਾਨ ਹੋਇਆ, ਵਜ਼ੀਰ ਮੇਰਾ ਸਿਫਤ ਗੋਬਿੰਦ ਸਿੰਘ ਦੀ ਕਰਦਾ ਹੈ। ਹੁਣ ਉਹਨੇ ਤੇ ਗੋਬਿੰਦ ਸਿੰਘ ਹੀ ਕਹਿਣਾ ਸੀ ਨਾ, ਗੁਰੂ ਤੇ ਸਾਡੇ ਨੇ, ਮਾਲਕ ਸਾਡੇ ਨੇ। ਹੁਣ ਉਹਨੇ ਸਤਿਕਾਰ ਨਹੀਂ ਕਰਨਾ। ਉਹ ਕਹਿੰਦਾ ਗੋਬਿੰਦ ਸਿੰਘ ਛੋਟੀ ਉਮਰ ਹੈ, ਇਹ ਉਹਨੂੰ ਗੁਰੂ ਗੋਬਿੰਦ ਸਿੰਘ ਕਹਿੰਦਾ bhimchand, ਦੇਵੀ ਚੰਦ, ਮਾਫ ਕਰਨਾ, ਦੇਵੀ ਚੰਦ ਉਹਨੂੰ ਗੁਰੂ ਕਹਿੰਦਾ ਤੇ ਨਾਲੇ ਮੈਨੂੰ ਕਹਿੰਦਾ ਵੀ ਤੇਰੀ ਸ਼ਾਨ ਕਿਤੇ ਵੀ ਨਹੀਂ ਟਿਕਦੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਮਣੇ। ਤੇ bhimchand ਕਹਿੰਦਾ, ਦੇਵੀ ਚੰਦਾ, ਜੇ ਅਸੀਂ ਤੈਨੂੰ anandpur sahib ਜਾਣ ਤੋਂ ਨਹੀਂ ਰੋਕਦੇ, ਇਹਦਾ ਮਤਲਬ ਇਹ ਨਹੀਂ ਖਾਵੇਂ ਸਾਡਾ ਤੇ ਸਿਫਤ ਉਹਦੀ ਕਰੇ। ਅਸੀਂ ਬਾਦਸ਼ਾਹ ਲੋਕ ਹੁੰਨੇ ਆ, ਰਾਜੇ ਲੋਕ ਹੁੰਨੇ ਆ ਪਹਾੜ ਦੇ, ਸਾਡੇ ਸਾਹਮਣੇ ਗੋਬਿੰਦ ਸਿੰਘ ਦੀ ਸ਼ਾਨ ਦੇ ਕਿਤੇ ਵੀ ਨਹੀਂ ਖੜਦੀ। ਪਰ ਦੇਵੀ ਚੰਦ bhimchand ਨੂੰ ਕਹਿਣ ਲੱਗਾ, ਠੀਕ ਹੈ ਰਾਜਾ, ਮੈਂ ਤੇਰਾ ਵਜ਼ੀਰ ਆ, ਤੇਰੇ ਕੋਲੋਂ ਮੈਂ ਖਰਚਾ ਲੈਣਾ, ਤੁਸੀਂ ਸਾਰੀਆਂ ਸਹੂਲਤਾਂ ਆਪਣੇ ਵਜ਼ੀਰਾਂ ਨੂੰ ਦਿੱਤੀਆਂ ਨਾ, ਜਿਹਦੇ ਵਿੱਚ ਮੈਂ ਵੀ ਆ, ਪਰ ਸੱਚੀ ਜਿਹੜੀ ਗੱਲ ਹੈ ਉਹ ਮੈਂ ਜ਼ਰੂਰ ਕਵਾਂਗਾ, guru Gobind Singh Ji ਦੀ ਸ਼ਾਨ ਦੇ ਸਾਹਮਣੇ ਦੁਨੀਆ ਦੀ ਕੋਈ ਤਾਕਤ ਦੀ ਸ਼ਾਨ ਨਹੀਂ ਟਿਕਦੀ। ਜਦੋਂ ਇਸ ਤਰ੍ਹਾਂ ਦੇ ਵਿਚਾਰ ਚੱਲੀ, ਬੜਾ ਕ੍ਰੋਧ ਵਿੱਚ ਆਇਆ ਵੀ ਜਿਹੜਾ ਵਜ਼ੀਰ ਅੱਜ ਮੇਰੇ ਸਾਹਮਣੇ ਖੜਾ ਹੋ ਕੇ ਗੁਰੂ ਗੋਬਿੰਦ ਸਿੰਘ ਦੀ ਸਿਫਤ ਕਰਦਾ, ਇਹ ਕੱਲ ਨੂੰ ਬਗਾਵਤ ਵੀ ਕਰ ਸਕਦਾ ਹੈ।
ਇਹਦੀ ਇੰਨੀ ਜੁਰਅਤ ਹੋ ਗਈ ਮੇਰੇ ਸਾਹਮਣੇ ਮੇਰੀ ਤੌਹੀਨ ਕਰੇ, ਮੇਰੀ ਸਿਫਤ ਨਾ ਕਰੇ। ਜਿਹਨੂੰ ਅਸੀਂ ਵਿਰੋਧੀ ਸਮਝਦੇ ਹਾਂ, ਜਿਹੜਾ ਸਾਡੇ ਖਿਲਾਫ ਫੌਜਾਂ ਇਕੱਠੀਆਂ ਕਰਦਾ ਹੈ, ਇਹ ਉਹਦੀ ਸਿਫਤ ਕਰਦਾ ਹੈ। ਫਿਰ ਹੰਕਾਰ ਸੀ, ਉਮਰ ਵੱਡੀ ਹੈ ਮੇਰੀ, ਮੈਂ ਉਹਨੂੰ ਜਾ ਕੇ, ਕਿਉਂਕਿ ਦੇਵੀ ਚੰਦ ਨੇ ਇਹ ਵੀ ਕਿਹਾ ਸੀ ਵੀ ਰਾਜਾ ਜਾਓ ਤੁਸੀਂ anandpur sahib, ਪਰ ਗੁਰੂ ਗੋਬਿੰਦ ਸਿੰਘ ਦੇ ਅੱਗੇ ਬਾਦਸ਼ਾਹਾਂ ਵਾਂਗੂ ਪੇਸ਼ ਨਾ ਆਇਓ, ਉਹਨਾਂ ਦੇ ਚਰਨਾਂ ਤੇ ਮੱਥਾ ਟੇਕਿਓ। ਇਹ ਵੀ ਗੱਲ ਖਾ ਗਈ bhimchand ਨੂੰ, ਮੈਂ ਵੱਡੀ ਉਮਰ ਦਾ ਇੱਕ ਛੋਟੀ ਉਮਰ ਦੇ ਗੁਰੂ ਅੱਗੇ ਮੱਥਾ ਟੇਕਾਂ। ਐਸੇ ਵਜ਼ੀਰ ਨੂੰ ਰਹਿਣ ਦਾ ਕੋਈ ਹੱਕ ਨਹੀਂ। bhimchand ਦੇ ਮਨ ਵਿੱਚ ਵਿਚਾਰ ਆਈ ਵੀ ਇਹਨੂੰ ਹੁਣ ਜਿਉਂਦਾ ਨਹੀਂ ਛੱਡਣਾ ਚਾਹੀਦਾ। ਜੇ ਅੱਜ ਇਹਨੂੰ ਕੋਈ ਸਜ਼ਾ ਨਾ ਦਿੱਤੀ, ਕੱਲ ਨੂੰ ਕੋਈ ਹੋਰ ਵਜ਼ੀਰ ਖੜਾ ਹੋ ਕੇ ਉੱਠ ਕੇ ਇਹ ਗੱਲਾਂ ਕਰੇਗਾ। ਇਹਨੇ ਹੁਕਮ ਸੁਣਾ ਦਿੱਤਾ ਕਿ ਦੇਵੀ ਚੰਦ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ। ਮੌਤ ਦਾ ਫਰਮਾਨ ਜਾਰੀ ਹੋ ਗਿਆ। ਜਾਂ ਤੇ ਗੋਬਿੰਦ ਸਿੰਘ ਦੀ ਸਿਫਤ ਨਾ ਕਰ, ਤੇ ਫਿਰ ਜੇ ਉਹਦੀ ਸਿਫਤ ਕਰਨੀ ਹੈ, ਸਾਡੀ ਨਹੀਂ ਕਰਨੀ, ਸਾਡੀ ਗੱਲ ਨਹੀਂ ਮੰਨਣੀ, ਤੇ ਫਿਰ ਮੌਤ ਪ੍ਰਵਾਨ ਕਰਨ ਵਾਸਤੇ ਤਿਆਰ ਹੋ ਜਾ, ਮੌਤ ਤੇਰੇ ਵੱਲ ਨੂੰ ਆ ਰਹੀ ਹੈ, ਵੱਧ ਰਹੀ ਹੈ ਤੇਰੇ ਵੱਲ। ਪਰ ਦੇਵੀ ਚੰਦ ਕਹਿੰਦਾ, ਰਾਜਾ bhimchand ਜੀ, ਸਚਾਈ ਸਚਾਈ ਰਹਿਣੀ ਹੈ। ਇਹ ਆਪਣੀ ਗੱਲ ਤੋਂ ਟਸ ਤੋਂ ਮਸ ਨਾ ਹੋਇਆ। ਭਰੋਸਾ ਸੀ ਨਾ ਗੁਰੂ ਦੇ ਉੱਤੇ, ਵਿਸ਼ਵਾਸ ਬੜੀ ਵੱਡੀ ਚੀਜ਼ ਹੁੰਦੀ। bhimchand ਬੜਾ ਗੁੱਸੇ 'ਚ, ਇਹਨੇ ਜਲਾਦ ਸੱਦੇ ਤੇ ਕਹਿੰਦੇ ਇਹਨੂੰ ਮੌਤ ਦੇ ਘਾਟ ਉਤਾਰ ਦਿਓ, ਔਰ ਇੰਨੀ ਦੁਖਦਾਈ ਮੌਤ ਹੋਵੇ ਵੀ ਦੂਸਰਿਆਂ ਨੂੰ ਅੱਗੇ ਵਾਸਤੇ ਇਹ ਸਮਝ ਪੈ ਸਕੇ ਵੀ ਜਿਹੜਾ ਵੀ bhimchand ਦੇ ਅੱਗੋਂ ਖੜਾ ਹੋਇਆ ਉਹਦਾ ਹਸ਼ਰ ਕੀ ਹੁੰਦਾ ਹੈ। ਜਿਹੜੀਆਂ ਅੱਖਾਂ ਨਾਲ ਇਹ ਗੁਰੂ ਗੋਬਿੰਦ ਸਿੰਘ ਨੂੰ ਦੇਖਦਾ ਹੈ ਨਾ, ਇਹ ਕਹਿੰਦਾ ਮੈਂ ਦਰਸ਼ਨ ਕਰਦਾ, ਇਹ ਅੱਖਾਂ ਹੀ ਖਤਮ ਕਰ ਦਿਓ ਇਹਦੀਆਂ, ਤੱਤੇ ਗਰਮ ਕਿੱਲ ਇਹਦੀਆਂ ਅੱਖਾਂ ਵਿੱਚ ਠੋਕ ਦਿਓ ਤੇ ਉੱਚੀ ਪਹਾੜੀ ਤੇ ਖੜੇ ਕਰਕੇ ਅੱਖਾਂ 'ਚ ਕਿੱਲ ਠੋਕ ਕੇ ਧੱਕਾ ਦੇ ਕੇ ਥੱਲੇ ਸਿੱਟ ਦਿਓ, ਮੌਤ ਹੋ ਜਾਏਗੀ, ਜੰਗਲੀ ਜਾਨਵਰ ਇਹਨੂੰ ਖਾ ਜਾਣਗੇ। ਹੁਣ ਫੜ ਲਿਆ ਜਲਾਦਾਂ ਨੇ, ਕਿਉਂਕਿ ਜਦੋਂ ਤੱਕ ਵਜ਼ੀਰ ਸੀ, ਸਾਰੇ ਫੌਜੀ ਜਾਂ ਹੋਰ ਜਿੰਨੇ ਸੀ ਜਰਨੈਲ, ਉਹ ਇਹਦੀ ਇੱਜ਼ਤ ਕਰਦੇ ਸੀ, ਤੇ ਜੇ ਹੁਣ ਰਾਜੇ ਨੇ ਹੀ ਇਹਨੂੰ ਸਜ਼ਾ ਸੁਣਾ ਦਿੱਤੀ ਤੇ ਹੁਣ ਕੋਈ ਵੀ ਉਹਦੀ ਇੱਜ਼ਤ ਨਹੀਂ ਕਰਦਾ।
ਕੱਲਾ ਰਹਿ ਗਿਆ ਦੇਵੀ ਚੰਦ। ਫੜ ਲਿਆ ਜਲਾਦਾਂ ਨੇ, ਲੈ ਗਏ ਪਹਾੜ ਤੇ। ਹੁਣ ਰਾਜੇ bhimchand ਦਾ ਹੁਕਮ ਹੈ ਤੇ ਇਹਨੂੰ ਮੌਤ ਦੇ ਘਾਟ ਉਤਾਰ ਦੇ। ਜਦੋਂ ਲੱਗੇ ਨਾ ਤੁਰਨ ਜਲਾਦ ਲੈ ਕੇ, ਇਹਦੀ ਭੈਣ, ਇਹਦੀ ਮਾਂ ਤੇ ਇਹਦੀ ਘਰ ਵਾਲੀ, ਉਹਨਾਂ ਨੇ ਬੜੇ ਤਰਲੇ ਕੀਤੇ। ਹੁਣ ਭੈਣ ਤੇ ਭਰਾ ਦਾ ਪਿਆਰ ਬਹੁਤ ਵੱਡੀ ਗੱਲ ਹੈ। ਹੁਣ ਭੈਣ ਕਹਿੰਦੀ ਹੈ, ਵੀਰਾ ਤੂੰ ਕੱਲਾ ਕੱਲਾ ਮੇਰਾ ਵੀਰ ਹੈ, ਬੜਾ ਸਤਿਕਾਰ ਹੈ ਤੇਰਾ bhimchand ਦੇ ਦਰਬਾਰ ਵਿੱਚ, ਤੇ ਵਜ਼ੀਰ ਹੋਣ ਦੇ ਨਾਤੇ ਦੁਨੀਆ ਬੜਾ ਸਤਿਕਾਰ ਕਰਦੀ, ਤੇ ਜੇ ਤੂੰ ਚਲਿਆ ਗਿਆ ਸਾਡਾ ਜੀਣਾ ਬੜਾ ਮੁਸ਼ਕਲ ਹੋ ਜਾਏਗਾ। ਪਰ ਭੈਣ ਦੇ ਤਰਲੇ ਵੀ ਦੇਵੀ ਚੰਦ ਨੂੰ ਡੁਲਾ ਨਾ ਸਕੇ। ਬੁੱਢੀ ਮਾਂ ਦੀਆਂ ਰੋਂਦੀ ਦੀਆਂ ਜਿਹੜੀਆਂ ਨਿਕਲਦੀਆਂ ਧਾਹਾਂ ਵੀ ਇਹਨੂੰ ਰੋਕ ਨਾ ਸਕੀਆਂ। ਤੇ ਘਰ ਵਾਲੀ ਜਿਹੜੀ ਕਹਿੰਦੀ ਸੀ, ਨਵਾਂ ਵਿਆਹ ਹੋਇਆ, ਵੀ ਦੱਸੋ ਮੈਨੂੰ ਕਾਹਦੇ ਜੋਗਾ ਛੱਡ ਚੱਲੇ ਹੋ। ਪਰ ਦੇਵੀ ਚੰਦ ਗੁਰੂ ਕਾ ਸਿੱਖ, ਗੁਰੂ ਦੀ ਨਿੰਦਾ ਆਪਣੇ ਸਾਹਮਣੇ ਆਪਣੇ ਕੰਨਾਂ ਨਾਲ ਨਹੀਂ ਸੀ ਸੁਣ ਸਕਦਾ। ਗੁਰ ਕੀ ਨਿੰਦਾ ਸੁਣੇ ਨਾ ਕਾਨ, ਜਿਹੜੇ ਗੁਰਸਿੱਖ ਹੁੰਦੇ ਨੇ ਉਹ ਕਦੇ ਨਿੰਦਾ ਸੁਣਦੇ ਨਹੀਂ। ਵੀ ਦੇਵੀ ਚੰਦ ਆਪਣੇ ਫੈਸਲੇ ਤੋਂ ਪਿੱਛੇ ਨਾ ਹਟਿਆ ਤੇ bhimchand ਆਪਣੇ ਫੈਸਲੇ ਤੋਂ ਪਿੱਛੇ ਨਾ ਹਟਿਆ। ਇਹਨੂੰ ਮੌਤ ਦੇਣੀ ਦੇਣੀ। ਲੈ ਗਏ ਪਹਾੜ ਤੇ ਜਲਾਦ। ਹੁਣ ਕਿੱਲ ਤੱਤੇ ਕਰ ਰਹੇ ਨੇ, ਕਿਉਂਕਿ ਜਲਾਦਾਂ ਨੂੰ ਲਾਲਚ ਦਿੱਤਾ ਸੀ ਨਾ ਵੀ ਜਿੰਨਾ ਇਹਨੂੰ ਔਖਾ ਕਰਕੇ ਮਾਰੋਗੇ ਓਨਾ ਹੀ ਜ਼ਿਆਦਾ ਤੁਹਾਨੂੰ ਇਨਾਮ ਦਿੱਤਾ ਜਾਏਗਾ। ਇੱਧਰ ਇਹ ਕਿੱਲ ਤੱਤੇ ਕਰਦੇ ਨੇ ਤੇ ਇੱਧਰ ਦੇਵੀ ਚੰਦ ਕਹਿੰਦਾ, ਮਨ ਦੇ ਨਾਲ ਵਿਚਾਰਾਂ ਕਰਦਾ ਵੀ ਹੁਣ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਤੇਰੇ ਤੋਂ ਬਿਨਾਂ ਹੁਣ ਮੇਰਾ ਕੋਈ ਨਹੀਂ। ਰਾਜੇ ਵੀ ਜਿਹੜੇ ਨੇ ਉਹ ਵੀ ਆਪਣੇ ਫਰਜ਼ ਤੋਂ ਜਿਹੜੇ ਨੇ ਉਹ ਦੂਰ ਹੋ ਗਏ, ਕਿਉਂਕਿ ਰਾਜੇ ਵਾਸਤੇ ਪਰਜਾ ਹੋਵੇ, ਵਜ਼ੀਰ ਹੋਣ ਜਿੰਨੇ ਸਾਰੇ, ਸਾਰਿਆਂ ਦਾ ਇੱਕ ਪਿਓ ਦੀ ਤਰ੍ਹਾਂ ਪਾਲਣਾ ਕਰਨ ਦਾ ਫਰਜ਼ ਬਣਦਾ ਰਾਜੇ ਦਾ। ਪਰ ਜਦੋਂ ਰਾਜਾ ਹੀ ਜ਼ਾਲਮ ਹੋ ਜਾਏ ਤੇ ਫਿਰ ਪਰਜਾ ਦਾ ਰਾਖਾ ਕੌਣ ਹੈ? ਤੇ ਫਿਰ ਰੱਬ ਹੀ ਚੇਤੇ ਆਉਂਦਾ ਹੈ ਨਾ। ਦੇਵੀ ਚੰਦ ਨੂੰ ਵੀ ਅੱਜ ਗੁਰੂ ਨਾਨਕ ਦੇਵ ਮਹਾਰਾਜ ਚੇਤੇ ਆਏ। ਭਾਵਨਾ ਪਹਿਲਾਂ ਸੀ, ਪਰ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਆਪਣੇ ਮੇਰੇ ਸਤਿਗੁਰੂ ਤੋਂ ਬਿਨਾਂ ਮੇਰਾ ਕੋਈ ਨਹੀਂ।
ਹੁਣ ਦੇਵੀ ਚੰਦ ਨੇ ਅੱਖਾਂ ਕੀਤੀਆਂ ਨੇ ਬੰਦ। ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਤੱਕ ਇਹ ਅਰਦਾਸਾਂ ਕਰਦਾ ਹੈ, ਸੱਚੇ ਪਾਤਸ਼ਾਹ ਬਸ ਹੁਣ ਤੂੰ ਹੀ ਹੈ, ਮੈਂ ਆਪਣੇ ਧਰਮ ਤੇ ਖੜਾ ਹਾਂ, ਕਿਉਂਕਿ ਮੇਰੇ ਮਨ ਦੀ ਜਿਹੜੀ ਸੱਚੀ ਪ੍ਰੀਤ ਹੈ ਤੇਰੇ ਚਰਨਾਂ ਦੇ ਨਾਲ ਜੁੜੀ ਹੈ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਹੁਣ ਹੋਰ ਸਾਰਿਆਂ ਨਾਲ ਹੀ ਟੁੱਟ ਗਈ ਪ੍ਰੀਤ, ਹੁਣ ਤੇਰੇ ਨਾਲ ਹੀ ਹੈ, ਕਿਰਪਾ ਕਰੋ। ਤੇ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਭਾਈ ਦੇਵੀ ਚੰਦ ਨੇ ਅਰਦਾਸ ਕੀਤੀ। ਸ਼੍ਰੀ anandpur sahib ਸਤਿਗੁਰੂ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਤੱਕ ਦੇਵੀ ਚੰਦ ਦੀ ਅਰਦਾਸ ਪਹੁੰਚੀ ਹੈ। ਹੁਣ ਦੇਵੀ ਚੰਦ ਦੀਆਂ ਅੱਖਾਂ ਬੰਦ ਨੇ, ਜੁੜਿਆ ਹੋਇਆ ਅਰਦਾਸ ਦੇ ਵਿੱਚ। ਇੱਧਰ ਜਲਾਦਾਂ ਨੇ ਉਹ ਤੱਤੇ ਕਿੱਲ ਜਿਹੜੇ ਨੇ ਨਾ, ਉਹ ਕੱਢੇ ਅੱਗ ਦੇ ਵਿੱਚੋਂ ਤੇ ਦੇਵੀ ਚੰਦ ਦੀਆਂ ਅੱਖਾਂ ਵਿੱਚ ਠੋਕ ਦਿੱਤੇ ਨੇ। ਹੁਣ ਧਿਆਨ ਦੇਣ ਵਾਲੀ ਗੱਲ ਇਹ ਹੈ, ਜਲਾਦਾਂ ਨੇ ਆਪਣਾ ਕੰਮ ਕੀਤਾ, ਕਿੱਲ ਅੱਖਾਂ ਵਿੱਚ ਵੀ ਠੋਕੇ, ਆਪਣੇ ਵੱਲੋਂ ਉਹਨਾਂ ਨੇ ਅੱਖਾਂ ਅੰਨੀਆਂ ਵੀ ਕੀਤੀਆਂ, ਅੱਗ ਵਰਗੇ ਲਾਲ ਕਿੱਲ ਵੀ ਉਹਦੇ ਅੱਖਾਂ ਵਿੱਚ ਠੋਕੇ ਤੇ ਪਹਾੜੀ ਤੋਂ ਧੱਕਾ ਦੇ ਕੇ ਥੱਲੇ ਵੀ ਸੁੱਟਿਆ। ਕਮੀ ਕੋਈ ਨਹੀਂ ਛੱਡੀ, ਕਮੀ ਕੋਈ ਨਹੀਂ ਛੱਡੀ। ਤੇ ਜਦੋਂ ਧੱਕਾ ਮਾਰ ਕੇ ਥੱਲੇ ਸੁੱਟ ਦਿੱਤਾ ਨਾ ਖੱਡ ਦੇ ਵਿੱਚ, ਤੇ ਹੁਣ ਇਹ ਜਲਾਦ ਵਾਪਸ ਆਏ। ਹੁਣ ਇੱਧਰ ਥੋੜਾ ਜਿਹਾ ਸਮਾਂ ਅੱਖਾਂ ਖੁੱਲੀਆਂ ਦੇਵੀ ਚੰਦ ਦੀਆਂ, ਔਰ ਸੱਜੇ ਖੱਬੇ ਦੇਖਿਆ ਵੀ ਇੱਥੇ ਜਲਾਦ ਹੀ ਕੋਈ ਨਹੀਂ। ਸਾਧ ਸੰਗਤ ਹੈਰਾਨ ਹੋਵੋਗੇ, ਜਦੋਂ ਖੱਡ ਵਿੱਚ ਸੁੱਟਿਆ ਨਾ, ਅੱਖਾਂ 'ਚ ਕਿੱਲ ਠੋਕ ਕੇ, ਦੇਵੀ ਚੰਦ ਨੂੰ ਕੁਝ ਵੀ ਪਤਾ ਨਹੀਂ ਵੀ ਮੇਰੇ ਨਾਲ ਕੀ ਵਾਪਰਿਆ। ਗੁਰੂ ਤੇ ਭਰੋਸਾ ਹੋਵੇ ਤੇ ਫਿਰ ਦੇਵੀ ਚੰਦ ਵਰਗਾ ਹੋਵੇ। ਅਰਦਾਸ ਜੇ ਕਰਨੀ ਹੈ ਤੇ ਫਿਰ ਦੇਵੀ ਚੰਦ ਵਾਂਗੂ ਕੀਤੀ ਜਾਵੇ, ਪੂਰੇ ਸਿਦਕ ਤੇ ਪੂਰੇ ਭਰੋਸੇ ਦੇ ਨਾਲ। ਥੱਲੇ ਸੁੱਟਿਆ ਖੱਡ ਵਿੱਚ, ਥੱਲੇ ਜਦੋਂ ਡਿੱਗਿਆ ਥੋੜੇ ਸਮੇਂ ਬਾਅਦ ਅੱਖਾਂ ਖੁੱਲੀਆਂ, ਹੈਰਾਨ ਹੋ ਗਿਆ ਵੀ ਮੈਂ ਤਾਂ ਪਹਾੜੀ ਦੀ ਚੋਟੀ ਤੇ ਮੈਨੂੰ ਲੈ ਕੇ ਆਏ ਸੀ, ਮੈਂ ਡੂੰਘੀ ਖੱਡ ਦੇ ਵਿੱਚ ਆ। ਹੁਣ ਮਨ ਵਿੱਚ ਵਿਚਾਰ ਚੱਲ ਰਹੀ ਹੈ ਵੀ ਹੋ ਸਕਦਾ ਤਰਸ ਆ ਗਿਆ ਹੋਵੇ, ਮੈਨੂੰ ਖੱਡ ਵਿੱਚ ਸੁੱਟ ਦਿੱਤਾ, ਮੈਨੂੰ ਨਹੀਂ ਪਤਾ ਲੱਗਾ, ਕਿੱਲ ਨਹੀਂ ਠੋਕੇ ਹੋਣਗੇ। ਹੁਣ ਕਿੱਲ ਦੇਖੇ ਸੀ ਗਰਮ ਉਹਨੇ ਭਾਈ ਦੇਵੀ ਚੰਦ ਨੇ ਵੀ ਜਦੋਂ ਗਰਮ ਕਰਨ ਵਾਸਤੇ ਲੈ ਕੇ ਆਏ ਸੀ।
ਪਰ ਹੁਣ ਜਦੋਂ ਤੋਂ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਫਿਰ ਕੀ ਹੋਇਆ ਦੇਵੀ ਚੰਦ ਨੂੰ ਕੋਈ ਪਤਾ ਨਹੀਂ। ਉੱਠਿਆ ਵੀ ਜੇ ਰਾਜਾ ਹੀ ਇੰਨਾ ਨਿਰਦਈ ਹੋ ਗਿਆ, ਰਾਜੇ ਨੇ ਹੀ ਮੈਨੂੰ ਮੌਤ ਦਾ ਫਰਮਾਨ ਸੁਣਾ ਦਿੱਤਾ, ਤੇ ਹੁਣ ਰਾਜੇ ਕੋਲ ਜਾਣ ਦੀ ਕੋਈ ਜ਼ਰੂਰਤ ਨਹੀਂ। ਜਿਸ ਸਤਿਗੁਰੂ ਨੇ ਮੈਨੂੰ ਅੱਜ ਬਚਾਇਆ ਹੈ, ਜਿਸ ਸਤਿਗੁਰੂ ਨੇ ਮੇਰੀ ਬਾਂਹ ਫੜੀ ਹੈ, ਹੁਣ ਉਸ ਸਤਿਗੁਰੂ ਕੋਲ ਹੀ ਜਾਣਾ ਚਾਹੀਦਾ। ਭਾਈ ਦੇਵੀ ਚੰਦ ਪਹਾੜੀ ਦੇ ਵਿੱਚੋਂ ਨਿਕਲਿਆ, ਉਸ ਖੱਡ ਦੇ ਵਿੱਚੋਂ ਨਿਕਲ ਕੇ ਪਹਾੜੀ ਤੇ ਚੜ੍ਹ ਕੇ ਬਸ ਸਿੱਧਾ ਹੀ ਸ਼੍ਰੀ anandpur sahib ਨੂੰ। ਇਤਿਹਾਸ ਵਿੱਚ ਜ਼ਿਕਰ ਆਉਂਦਾ ਵੀ ਜਦੋਂ ਭਾਈ ਦੇਵੀ ਚੰਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਪਹੁੰਚਾ ਨਾ, ਦਰਬਾਰ ਲੱਗਾ ਹੋਇਆ ਹੈ, ਮੇਰੇ ਪਾਤਸ਼ਾਹ ਆਸਣ ਤੇ ਸੁਭਾਏਮਾਨ ਨੇ, ਤੇ ਜਦੋਂ ਭਾਈ ਦੇਵੀ ਚੰਦ ਨੇ ਮੱਥਾ ਟੇਕਿਆ ਨਾ, ਧਿਆਨ ਗੁਰੂ ਕੇ ਚਰਨਾਂ ਵੱਲ ਪਿਆ ਤੇ ਇਤਿਹਾਸਕਾਰ ਜ਼ਿਕਰ ਕਰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੇ ਉੱਤੇ ਪੱਟੀਆਂ ਬੱਝੀਆਂ ਹੋਈਆਂ। ਬੜਾ ਹੈਰਾਨ ਹੋਇਆ, ਹੱਥ ਜੋੜੇ, ਸੱਚੇ ਪਾਤਸ਼ਾਹ ਆਪ ਜੀ ਦੇ ਚਰਨਾਂ ਦੇ ਉੱਤੇ ਇਹ ਪੱਟੀਆਂ ਕਿਉਂ ਬੱਝੀਆਂ ਨੇ? ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਮੁਸਕਰਾ ਕੇ ਕਹਿਣ ਲੱਗੇ, ਉਹ ਦੇਵੀ ਚੰਦ, ਉਹ ਆਪ ਹੀ ਮੇਰੇ ਪੈਰਾਂ ਵਿੱਚ ਕਿੱਲ ਠਕਵਾਏ ਤੇ ਆਪ ਹੀ ਕਹਿਣਾ ਇਹ ਪੱਟੀਆਂ ਕਿਉਂ ਬੰਨੀਆਂ? ਅੱਖਾਂ ਵਿੱਚੋਂ ਪਾਣੀ ਵਹਿ ਤੁਰਿਆ, ਸੱਚੇ ਪਾਤਸ਼ਾਹ ਮੈਨੂੰ ਕੁਝ ਸਮਝ ਨਹੀਂ ਆਇਆ। ਆਪ ਜੀ ਨੇ ਜਿਹੜਾ ਬਚਨ ਕੀਤਾ ਪਾਤਸ਼ਾਹ ਮੇਰੀ ਸਮਝ ਵਿੱਚ ਨਹੀਂ ਆਇਆ ਵੀ ਮੇਰੇ ਕਰਕੇ ਆਪ ਜੀ ਦੇ ਚਰਨਾਂ ਵਿੱਚ ਕਿੱਲ ਠੋਕੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਉਹ ਜਦੋਂ ਤੇਰੀਆਂ ਅੱਖਾਂ 'ਚ ਕਿੱਲ ਲੱਗੇ ਸੀ ਠੋਕਣ ਜ਼ਾਲਮ, ਉਦੋਂ ਸਾਡੇ ਚਰਨਾਂ ਦਾ ਧਿਆਨ ਧਰ ਕੇ ਅਰਦਾਸ ਕੀਤੀ ਤੇ ਫਿਰ ਉਹ ਤੇਰਾ ਦੁੱਖ ਅਸੀਂ ਚਰਨਾਂ ਤੇ ਹੀ ਲੈਣਾ ਸੀ ਨਾ। ਤੇ ਜੇ ਕਾਸ਼ ਸਾਡੇ ਚਿਹਰੇ ਵੱਲ ਦੇਖ ਕੇ, ਸਾਡੀਆਂ ਅੱਖਾਂ ਵਿੱਚ ਦੇਖ ਕੇ ਅਰਦਾਸ ਕਰਦਾ ਤੇ ਕਿੱਲ ਅਸੀਂ ਫਿਰ ਆਪਣੀਆਂ ਅੱਖਾਂ ਵਿੱਚ ਲੈਣੇ ਸੀ। ਆਪਣੇ ਸਿੱਖ ਦੀ ਅਰਦਾਸ ਸੁਣਦੇ ਨੇ ਨਾ ਸਤਿਗੁਰੂ, ਆਪਣੇ ਸਿੱਖ ਦਾ ਦੁੱਖ ਸਤਿਗੁਰੂ ਆਪਣੇ ਉੱਤੇ ਲੈਂਦੇ ਨੇ। ਜੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦਾ ਇੱਕ ਟੂਕ ਮਾਤਰ ਜ਼ਿਕਰ ਕਰੀਏ, ਪੂਰੀ ਦਿੱਲੀ ਦਾ ਦੁੱਖ ਉਹਨਾਂ ਨੇ ਆਪਣੇ ਉੱਤੇ ਲੈ ਕੇ ਆਪਣੇ ਸਰੀਰ ਨੂੰ ਤਿਆਗ ਦਿੱਤਾ ਸੀ, ਪੂਰੀ ਦਿੱਲੀ ਦਾ ਦੁੱਖ। ਗੁਰੂ ਹੀ ਉਹ ਹੈ ਜਿਹੜਾ ਆਪਣੇ ਸਿੱਖਾਂ ਦਾ ਦੁੱਖ ਆਪ ਲਵੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਤੂੰ ਚਰਨਾਂ ਦਾ ਧਿਆਨ ਧਰਿਆ ਤੇ ਆਹ ਦੇਖ ਅਸੀਂ ਚਰਨਾਂ 'ਚ ਹੀ ਕਿੱਲ ਠਕਵਾ ਲਏ ਤੇ ਜਿਹੜੇ ਆਸਣ ਤੇ ਮੇਰੇ ਸ਼ਹਿਨਸ਼ਾਹ ਬੈਠੇ ਸੀ, ਸੱਜੇ ਪਾਸਿਓਂ ਆਸਣ ਦਾ ਪੱਲਾ ਚੁੱਕਿਆ ਤੇ ਜਦੋਂ ਕਿੱਲ ਕੱਢੇ, ਕਹਿੰਦੇ ਦੇਵੀ ਚੰਦ ਦੇਖ, ਇਹੀ ਕਿੱਲ ਸੀ ਨਾ।
ਬਸ ਚਰਨ ਫੜ ਲੈ। ਇੰਨਾ ਰੋਇਆ ਦੇਵੀ ਚੰਦ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਫੜ ਕੇ ਇੰਨਾ ਵਿਰਲਾਪ ਕੀਤਾ, ਚਰਨ ਧੋ ਦਿੱਤੇ। ਸੱਚੇ ਪਾਤਸ਼ਾਹ, ਮੈਨੂੰ ਨਹੀਂ ਸੀ ਪਤਾ, ਅਸੀਂ ਸਿੱਖ ਤੇਰੇ ਮੁਰੀਦ, ਤੇਰੇ ਚਰਨਾਂ ਦਾ ਧਿਆਨ ਧਰ ਕੇ ਅਰਦਾਸ ਕਰਨੀ ਹੈ। ਸੱਚੇ ਪਾਤਸ਼ਾਹ, ਬੜਾ ਵੱਡਾ ਮੇਰੇ ਕੋਲੋਂ ਗੁਨਾਹ ਹੋਇਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਨਹੀਂ ਦੇਵੀ ਚੰਦਾ, ਗੁਨਾਹ ਨਹੀਂ ਹੋਇਆ, ਸਿੱਖ ਦਾ ਫਰਜ਼ ਹੀ ਇਹ ਹੈ ਵੀ ਆਪਣੇ ਗੁਰੂ ਦੇ ਚਰਨਾਂ ਦਾ ਧਿਆਨ ਧਰੇ ਤੇ ਗੁਰੂ ਦਾ ਫਰਜ਼ ਹੈ ਆਪਣੇ ਸਿੱਖ ਦੇ ਦੁੱਖ ਨੂੰ ਹਰੇ। ਇਹ ਆ ਅਰਦਾਸ। ਮੌਤ ਦੇ ਮੂੰਹ ਦੇ ਵਿੱਚੋਂ ਬਚਾਇਆ ਦੇਵੀ ਚੰਦ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਤੇ bhimchand ਨਾਲ ਕੀ ਕੁਛ ਹੋਇਆ ਫਿਰ ਅੱਗੇ, ਜੋ anandpur sahib ਦੀ ਲੜਾਈ ਹੋਈ, ਬੜੇ ਜੰਗ ਹੋਏ, ਸਾਰੇ ਇਤਿਹਾਸ ਤੁਸੀਂ ਸਾਰੇ ਜਾਣਦੇ ਹੋ। ਪਰ ਅਰਦਾਸ ਜਿਹੜੀ ਹੈ ਨਾ, ਜੇ ਕਰਨੀ ਹੈ ਤੇ ਫਿਰ ਦੇਵੀ ਚੰਦ ਦੀ ਤਰ੍ਹਾਂ ਕਰੀਏ, ਪੂਰੇ ਭਰੋਸੇ ਨਾਲ ਕਰੀਏ। ਇਹ ਨਾ ਹੋਵੇ ਵੀ ਅਰਦਾਸ ਕਰਦੇ ਆ ਤੇ ਮਨ ਵਿੱਚ ਇਹ ਸ਼ੰਕਾ ਹੋਵੇ, ਪਤਾ ਨਹੀਂ ਪੂਰੀ ਹੋਣੀ ਹੈ ਕਿ ਨਹੀਂ। ਹੁਣ ਦੇਵੀ ਚੰਦ ਨੇ ਕੀਤੀ ਹੈ ਨਾ ਅਰਦਾਸ, ਉਹਨੂੰ ਪਤਾ ਸੀ, ਯਕੀਨ ਸੀ ਵੀ ਜੇ ਮੈਂ ਅਰਦਾਸ ਕੀਤੀ ਹੈ ਤੇ ਮੇਰੇ ਗੁਰੂ ਨੇ ਸੁਣਨੀ। ਅਸੀਂ ਇੱਧਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰ ਜਾਂਦੇ ਆ, ਫੇਰ ਅੱਗੇ ਕਿਤੇ ਹੋਰ ਪੀਰ ਖਾਨੇ ਇੱਧਰ ਉੱਧਰ ਮੜੀਆਂ ਮਸਾਣਾ ਤੇ ਫੇਰ ਅਰਦਾਸਾਂ ਕਰਨੀਆਂ ਸ਼ੁਰੂ ਕਰ ਦਿੰਦੇ ਆ। ਇੱਕ ਖਸਮ ਹੋਣਾ ਚਾਹੀਦਾ, ਇੱਕੋ ਹੀ ਪਿਓ ਹੁੰਦਾ ਤੇ ਇੱਕ ਖਸਮ ਹੁੰਦਾ ਹੈ। ਤੇ ਜਿਹੜੇ ਕਈ ਕਈ ਖਸਮ ਕਰੀ ਫਿਰਦੇ ਨੇ, ਉਹਨਾਂ ਨੂੰ ਫਿਰ ਲੋਕ, ਤੁਸੀਂ ਸਾਰੀਆਂ ਸੰਗਤਾਂ ਜਾਣਦੇ ਹੋ, ਲੋਕ ਕੀ ਕਹਿੰਦੇ ਨੇ। ਮਾਲਕ ਇੱਕ ਹੋਣਾ ਚਾਹੀਦਾ, ਨਿੰਦਾ ਕਿਸੇ ਦੀ ਨਾ ਕਰੋ, ਚਾਹੇ ਕੋਈ ਪੀਰ ਹੈ, ਕੋਈ ਫਕੀਰ ਹੈ, ਕੋਈ ਵੀ ਹੈ, ਨਿੰਦਾ ਕਿਸੇ ਦੀ ਨਾ ਕਰੋ, ਪਰ ਮੰਨੋ ਕੇਵਲ ਇੱਕ ਪਰਮੇਸ਼ਰ ਨੂੰ, ਇੱਕ ਰੱਬ ਨੂੰ। ਜਦੋਂ ਸਾਡੇ ਅੰਦਰ ਦੀ ਇਹ ਅਵਸਥਾ ਬਣ ਜਾਏਗੀ ਨਾ, ਕੋਈ ਕਾਰਨ ਨਹੀਂ ਫਿਰ ਤੇਰੀ ਅਰਦਾਸ ਪੂਰੀ ਨਾ ਹੋਵੇ। ਸਭ ਦੀਆਂ ਅਰਦਾਸਾਂ ਮਾਲਕ ਪੂਰੀਆਂ ਕਰੇਗਾ, ਪਰ ਜੇ ਭਰੋਸਾ ਹੋਵੇ, ਭਰੋਸਾ ਵੀ ਦੇਵੀ ਚੰਦ ਵਰਗਾ ਹੋਵੇ, ਮਨ ਵਿੱਚ ਰੰਚਕ ਮਾਤਰ ਵੀ ਇਹ ਸ਼ੰਕਾ ਨਾ ਹੋਵੇ ਵੀ ਪਤਾ ਨਹੀਂ ਅਰਦਾਸ ਪੂਰੀ ਹੋਣੀ ਹੈ ਕਿ ਨਹੀਂ। ਔਰ ਇਹ ਸਾਡੇ ਅੰਦਰ ਅਕਸਰ ਹੀ ਇਹ ਗੱਲ ਆਉਂਦੀ, ਚਲੋ ਕਰਕੇ ਦੇਖ ਲੈਨੇ ਅਰਦਾਸ, ਦੇਖ ਲੈਨੇ। ਤੇ ਜਦੋਂ ਪਹਿਲਾਂ ਹੀ ਅੰਦਰ ਕਮੀ ਹੈ, ਸਤਿਗੁਰੂ ਸਾਚਾ ਕਿਆ ਕਰੇ ਜੋ ਸਿੱਖਾਂ ਮੈਂ ਚੂਕ। ਜਦੋਂ ਅੰਦਰ ਹੀ ਕਮੀ ਹੈ ਫਿਰ ਸਤਿਗੁਰੂ ਤਾਂ ਪੂਰਾ ਹੈ, ਪਰ ਹੁਣ ਕਰੇ ਕੀ? ਤੇਰੇ ਅੰਦਰ ਹੀ ਕਮੀ ਹੈ, ਤੇਰਾ ਮਨ ਹੀ ਪੂਰਨ ਤੌਰ ਤੇ ਸਮਰਪਿਤ ਨਹੀਂ ਹੋਇਆ। ਸੋ ਭਾਈ ਦੇਵੀ ਚੰਦ ਨੇ ਸਮਰਪਣ ਭਾਵ ਦੇ ਨਾਲ ਅਰਦਾਸ ਕੀਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਦਾ ਦੁੱਖ ਆਪਣੇ ਚਰਨਾਂ ਤੇ ਲੈ ਕੇ ਆਪਣੇ ਸਿੱਖ ਦੀ ਜਾਨ ਬਖਸ਼ੀ ਕੀਤੀ।